ਕਲਯੁਗ ਦੇ ਅੰਦਰ ਇਸਤਰੀ ਪੁਰਖ ਦਾਮ ਹਿਤ, ਭਾਵੇਂ ਆਉ ਕੇ ਥਾਉ ਜਾਈ। ਚੇਲੇ ਬੈਠਣ ਘਰਾਂ ਵਿੱਚ, ਗੁਰ ਉਠ ਘਰੀ ਤੇ ਨਾੜੇ ਜਾਈ। ਇਹ ਭਾਈ ਗੁਰਦਾਸ ਸਾਹਿਬ ਨੇ ਜ਼ਿਕਰ ਕੀਤਾ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪ ਜ਼ਿਕਰ ਕੀਤਾ, ਜਿਹੜਾ ਮੈਂ ਸਵੇਰੇ ਦਰਬਾਰ ਸਾਹਿਬ ਤੋਂ ਕਿਹਾ ਕਿ ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਨ ਫੇਰਨ ਸਿਰ, ਉੱਡ ਉੱਡ ਰਾਵਾ ਝਾਟੈ ਪਾਏ, ਵੇਖੋ ਲੋ ਵੇਖੈ ਲੋਕ ਹੱਸੈ ਕਰ ਜਾਏ। ਰੋਟੀਆਂ ਕਾਰਨ ਪੂਰੇ ਤਾਲ। ਔਰ ਸਾਧ ਸੰਗਤ, ਉਹ ਹਾਲਾਤ ਕਲਯੁਗ ਵਿੱਚ ਅੱਜ ਸਾਢੇ ਪੰਜ ਸੌ ਸਾਲ ਬਾਅਦ ਵੀ ਬਣੇ ਹੋਏ ਨੇ। ਮੈਂ ਸਵੇਰੇ ਵੀ ਕਿਹਾ, ਜਿਹਨੂੰ ਚੀਫ ਮਿਨਿਸਟਰ, ਹੋਮ ਮਿਨਿਸਟਰ ਮੱਥਾ ਟੇਕਦਾ ਹੋਵੇ, ਲੱਖਾਂ ਲੋਕ ਸ਼ਰਧਾਲੂ ਹੋਣ, ਉਹ ਬੰਦੇ ਸਟੇਜ ਉੱਤੇ ਨੱਚ ਰਹੇ ਨੇ। ਔਰ ਉਹ ਬਾਬਾ ਜਿਹੜਾ ਹੁਣ ਜੇਲ੍ਹ ਵਿੱਚ ਪੀਆਰ ਹੋ ਗਿਆ, ਪਿਛਲੇ ਸੱਤ ਸਾਲ ਤੋਂ ਉਹ ਜੇਲ੍ਹ ਵਿੱਚ ਪੀਆਰ ਹੈ, ਉਹਦੀ ਜ਼ਮਾਨਤ ਨਹੀਂ ਕਰ ਰਹੇ। ਔਰ ਉਹਦੀ ਅਰਬਾਂ ਖਰਬਾਂ ਦੀ ਜਾਇਦਾਦ ਹੈ, ਸਾਢੇ ਸਤਾਰਾਂ ਕਰੋੜ ਦੀ ਜਾਇਦਾਦ ਤਾਂ ਕੱਲੀ ਲੁਧਿਆਣੇ ਪਈ ਹੈ, ਪੂਰੇ ਹਿੰਦੁਸਤਾਨ ਵਿੱਚ ਅਰਬਾਂ ਦੀ ਜਾਇਦਾਦ ਹੈ, ਚਾਰ ਪੰਜ ਉਹਦੇ ਕਾਲਜ ਚੱਲਦੇ ਨੇ। ਔਰ ਉਸ ਬੰਦੇ ਨੇ, ਮਾਫ ਕਰਿਓ, ਪੈਂਹਠ ਸਾਲ ਦੀ ਉਮਰ ਵਿੱਚ ਕਾਲਜ ਦੇ ਰਜਿਸਟਰ ਵਿੱਚ ਬੱਚੀਆਂ ਦੀ ਹਾਜ਼ਰੀ ਲੱਗੀ ਹੈ, ਕਾਲਜ ਦੇ ਰਜਿਸਟਰ ਵਿੱਚ ਬੱਚੀ ਨੂੰ ਛੁੱਟੀ ਦਿੱਤੀ ਜਾ ਰਹੀ ਹੈ, ਵਿਆਹ ਲੜਕੀ ਆਪਣੇ ਘਰ ਚੱਲੀ ਹੈ, ਐਪਲੀਕੇਸ਼ਨ ਲਿਖਵਾ ਲਈ ਹੈ, ਉਹ ਜਾ ਰਹੀ ਹੈ ਘਰ, ਘਰ ਪਹੁੰਚੀ ਨਹੀਂ। ਸਾਧ ਸੰਗਤ ਬੇਪਤੀ ਕਰਕੇ, ਰੇਪ ਕਰਕੇ ਕਤਲ ਕਰ ਦਿੱਤਾ ਗਿਆ। ਉਹਦੇ ਕਾਲਜ ਹੁਣ ਬੰਦ ਕੀਤੇ ਨੇ। ਜਿਹੜੀਆਂ ਬੱਚੀਆਂ ਨੇ ਡਾਕਟਰ ਬਣਨਾ ਸੀ, ਉਹ ਬੱਚੀਆਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ ਇਹੋ ਜਿਹੇ ਬਾਬਿਆਂ ਨੇ। ਔਰ ਸਾਧ ਸੰਗਤ ਧਾਰਮਿਕ ਬੰਦੇ ਨੇ ਉਹ, ਇਹ ਕਲਯੁਗ ਦੀ ਨਿਸ਼ਾਨੀ ਹੈ। ਚੇਲੇ ਸਾਜ ਵਜਾਇਂਦੇ ਨੱਚਣ ਗੁਰੂ ਬਹੁਤ ਵਿਦ ਭਾਈ, ਇਸਤਰੀ ਪੁਰਖ ਦਾਮ ਹਿਤ ਭਾਵੇਂ ਆਉ ਕੇ ਥਾਉ ਜਾਈ। ਭਾਈ ਗੁਰਦਾਸ ਸਾਹਿਬ ਨੇ ਤਾਂ ਕਿਹਾ, ਕਹਿੰਦੇ ਪਰ ਜਾਂਦੀ ਗਿਆਨ ਬਿਨ ਕੂੜ ਕਸਤ ਮੁਖੋਂ ਆਲਾਈ, ਵਰਤਿਆ ਪਾਪ ਸਭਸ ਜਗ ਮਾਹੀ। ਨਾ ਸਮਾਜਿਕ ਹਾਲਾਤ ਠੀਕ, ਨਾ ਧਾਰਮਿਕ ਠੀਕ, ਨਾ ਰਾਜਨੀਤਿਕ ਹਾਲਾਤ ਠੀਕ। ਔਰ ਇੱਥੋਂ ਇੱਥੋਂ ਕਿ ਪਰਜਾ ਵੀ ਇੱਥੋਂ ਤੱਕ ਕਿ ਅੰਨੀ ਹੋ ਗਈ। ਸਾਧ ਸੰਗਤ ਅੱਜ ਗੁੱਸਾ ਨਾ ਕਰਿਓ, ਮੈਂ ਸਵੇਰੇ ਵੀ ਕਿਹਾ ਸਾਢੇ ਪੰਜ ਸੌ ਸਾਲ ਤੋਂ ਬਾਅਦ ਫਿਰ ਅਸੀਂ ਉੱਥੇ ਹੀ ਆ ਕੇ ਖੜ ਗਏ। ਹੁਣ ਪ੍ਰਚਾਰ ਤੇ ਪ੍ਰਸਾਰ ਦੀ ਬਹੁਤ ਜ਼ਰੂਰਤ ਹੈ ਔਰ ਟੈਕਨੀਕ ਲੱਭਣ ਦੀ ਲੋੜ ਹੈ ਵੀ ਪ੍ਰਚਾਰ ਕਿਵੇਂ ਕਰਨਾ ਹੈ। ਅੱਜ ਜੋੜਨ ਦੀ ਜ਼ਰੂਰਤ ਹੈ, ਆਪਾਂ ਜੋੜਨਾ ਕਿਵੇਂ ਆਪਣੇ ਬੱਚਿਆਂ ਨੂੰ। ਪਦਾਰਥਾਂ ਦੀ ਕਮੀ ਨਹੀਂ ਹੈ, ਪਦਾਰਥ ਇਹ ਪਦਾਰਥਵਾਦੀ ਯੁੱਗ ਸ਼ੁਰੂ ਹੋ ਗਿਆ, ਕਿਸੇ ਕੋਲ ਪੈਸੇ ਦੀ ਕਮੀ ਨਹੀਂ, ਪਰ ਸਭ ਤੋਂ ਵੱਡੀ ਮੁਸ਼ਕਲ ਆਪਣੇ ਬੱਚੇ ਕਿਵੇਂ ਬਚਾਉਣੇ ਨੇ। ਔਰ ਸਾਧ ਸੰਗਤ ਹਾਲਾਤ ਇਦਾਂ ਦੇ ਹੋ ਗਏ, ਪਰਜਾ ਅੰਧੀ ਗਿਆਨ ਬਿਨ। ਅੱਜ ਵੀ ਲੋਕ ਗਿਆਨ ਤੋਂ ਸੱਖਣੇ ਨੇ। ਬੰਦੇ ਨੂੰ ਲੋਕਤੰਤਰ ਮਿਲਿਆ, ਵੋਟ ਪਾਉਣ ਦਾ ਅਧਿਕਾਰ ਮਿਲਿਆ, ਗੁਸਤਾਖੀ ਮਾਫ। ਹੁਣ ਕਿੰਨਾ punjab 'ਚ ਰੌਲਾ ਪਿਆ, ਜਿਹਨੇ ਵੱਧ ਪੈਸਾ ਖਰਚਿਆ ਉਹ ਬੰਦੇ ਸ਼ਰਾਬ ਨਾਲ ਲੈ ਗਏ।
ਔਰ ਸਾਧ ਸੰਗਤ, ਲੋਕਾਂ ਦੇ ਅੰਦਰ ਅਗਿਆਨਤਾ ਜਿਹੜੀ ਉਹ ਵੱਧ ਗਈ। ਗੁਸਤਾਖੀ ਮਾਫ, ਗੁੱਸਾ ਨਾ ਕਰਿਓ। ਪਿੰਡ ਚੋਂ ਸਭ ਤੋਂ ਸੱਚਾ ਸੁੱਚਾ ਬੰਦਾ ਇਮਾਨਦਾਰੀ ਨਾਲ ਲੱਭੋ, ਉਹਨੂੰ ਐਮਐਲਏ ਦੀ ਇਲੈਕਸ਼ਨ ਤੇ ਖੜਾ ਕਰ ਦਿਓ, ਜੇ ਜਿੱਤ ਜਾਏ ਤਾਂ ਮੇਰਾ ਨਾਮ ਵਟਾ ਦਿਓ। ਸੱਚਾ ਸੁੱਚਾ ਧਾਰਮਿਕ ਬੰਦਾ ਲੱਭੋ ਜਿਹੜਾ ਬਿਲਕੁਲ ਸੱਚਾ ਹੋਵੇ, ਉਹਨੂੰ ਖੜਾ ਕਰ ਦਿਓ। ਐਮਐਲਏ ਤਾਂ ਦੂਰ ਦੀ ਗੱਲ, ਪੰਚ ਦੀ ਚੋਣ ਤੇ ਖੜਾ ਕਰ ਦਿਓ, ਉਹਨੇ ਪੰਚ ਵੀ ਨਹੀਂ ਜਿੱਤਣਾ। ਕਿਉਂ? ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਆਲਾਈ। ਲੋਕ ਗਿਆਨ ਤੋਂ ਸੱਖਣੇ ਹੋ ਗਏ। ਜਦੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪ੍ਰਕਾਸ਼ ਧਾਰਿਆ, ਉਦੋਂ ਧਰਤੀ ਨੇ ਪੁਕਾਰ ਕੀਤੀ ਫਿਰ ਰੱਬ ਨੂੰ ਕਿ ਦੁਆਪਰ ਮੈਂ ਦੋ ਰਹਿ ਕਲ ਇੱਕ ਚਰਨ ਟਿਕਾਏ। ਧਰਤੀ ਬੋਲੀ, ਏਕ ਚਰਨ ਤੇ ਟਿਕਾ ਨਾ ਜਾਈ, ਵਿਨ ਬਿਲੰਬ ਨ ਥਿਰਤਾ ਪਾਈ। ਰੱਬਾ ਹੁਣ ਨਹੀਂ ਭਾਰ ਚੁੱਕਿਆ ਜਾਣਾ, ਹੁਣ ਐਸਾ ਕੋਈ ਘੱਲੋ ਜਿਹੜਾ ਧਰਮ ਵਧਾਵੇ ਆ ਕੇ। ਫਿਰ ਉਸ ਵਕਤ ਇਸ ਧਰਤੀ ਤੇ ਸੁਣੀ ਪੁਕਾਰ ਦੁਤਾ ਦਾਤਾਰ ਪ੍ਰਭ, ਗੁਰ ਨਾਨਕ ਜੱਗ ਮਾਹੇ ਪਠਾਇਆ। ਉਸ ਵਕਤ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਧਰਤੀ ਤੇ ਆਉਣਾ ਪਿਆ। ਆਉਂਦਿਆਂ ਪਾਤਸ਼ਾਹ ਨੇ ਖੱਤਰੀਆਂ ਦੇ ਘਰ ਜਨਮ ਲੈ ਕੇ ਸਭ ਤੋਂ ਪਹਿਲਾਂ ਬ੍ਰਾਹਮਣ ਦੀ ਰੀਤ ਨੂੰ ਤੋੜਿਆ। ਸਭ ਤੋਂ ਪਹਿਲਾਂ ਹਜ਼ੂਰ ਨੇ ਪਿੰਡ ਵਿੱਚ ਜੇ ਕਿਸੇ ਨੂੰ ਮਿੱਤਰ ਬਣਾਇਆ, ਲਹਿੰਦੇ ਪਾਸੇ ਬਣੀ ਹੋਈ ਬਸਤੀ ਵਿੱਚੋਂ ਡੋਮ ਮਿਰਾਸੀਆਂ ਦੇ ਲੜਕੇ ਭਾਈ ਮਰਦਾਨੇ ਨੂੰ ਮਿੱਤਰ ਬਣਾਇਆ। ਔਰ ਸਾਧ ਸੰਗਤ, ਪਿੰਡ 'ਚ ਰੌਲਾ ਪੈ ਗਿਆ, ਖੱਤਰੀਆਂ ਦਾ ਨਾਨਕ ਵੇਖੋ ਮਿਰਾਸੀਆਂ ਦੇ ਮਰਦਾਨੇ ਕੋਲ ਬਹਿੰਦਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਹਦੇ ਨਾਲ ਬਹਿੰਦੇ ਨੇ, ਉਹਦੇ ਨਾਲ ਬਾਤਾਂ ਕਰਦੇ ਨੇ। ਇੱਕ ਦਿਨ ਤਲਵੰਡੀ ਵਿੱਚ ਇਹ ਵੀ ਆਵਾਜ਼ ਉੱਠੀ, ਨਾਨਕ ਖੱਤਰੀਆਂ ਦਾ ਵੇਖੋ ਕੱਲਾ ਮਿਰਾਸੀ ਮਰਦਾਨੇ ਕੋਲ ਬਹਿੰਦਾ ਹੀ ਨਹੀਂ। ਵੇਖਣ ਵਾਲੇ ਨੇ ਕਿਹਾ, ਮੈਂ ਤੇ ਵੇਖਿਆ ਖੱਤਰੀਆਂ ਦਾ ਨਾਨਕ ਮਿਰਾਸੀਆਂ ਦੇ ਘਰ ਵੀ ਰੋਟੀ ਖਾਂਦਾ, ਮਰਦਾਨੇ ਦੀ ਥਾਲੀ ਵਿੱਚ ਰੋਟੀ ਖਾ ਰਿਹਾ ਸੀ। ਜਦੋਂ ਪਾਤਸ਼ਾਹ ਤੋਂ ਪੁੱਛਿਆ ਲੋਕਾਂ ਨੇ, ਮਹਾਰਾਜ ਤੁਸੀਂ ਉੱਚ ਜਾਤੀ ਖੱਤਰੀ ਹੋ ਔਰ ਖੱਤਰੀ ਹੋ ਕੇ ਵੇਦੀਆਂ ਦੀ ਉੱਚੀ ਕੁੱਲ ਦੇ ਹੋ ਕੇ ਮਿਰਾਸੀਆਂ ਦੇ ਮਰਦਾਨੇ ਦੇ ਘਰ ਰੋਟੀ ਖਾਂਦੇ ਹੋ, ਮਰਦਾਨੇ ਨੂੰ ਨਾਲ ਰੱਖਦੇ ਹੋ, ਉਹਨੂੰ ਸੀਰੀ ਰੱਖਿਆ ਹੋਇਆ ਹੈ, ਨੌਕਰ ਰੱਖਿਆ ਹੈ। ਪਾਤਸ਼ਾਹ ਨੇ ਕਿਹਾ, ਨਹੀਂ, ਮਰਦਾਨਾ ਮੇਰਾ ਨੌਕਰ ਨਹੀਂ ਹੈ। ਲੋਕ ਛੋਟੀ ਜਾਤ ਦੇ ਲੋਕਾਂ ਨੂੰ ਸੀਰੀ ਰੱਖਦੇ ਸੀ, ਪਰ ਮਰਦਾਨੇ ਨੂੰ ਮੈਂ ਸੀਰੀ ਨਹੀਂ ਰੱਖਿਆ, ਨਾ ਉਹ ਸੀਰੀ, ਨਾ ਉਹ ਨੌਕਰ, ਨਾ ਉਹ ਸੇਵਕ। ਮਹਾਰਾਜ ਫਿਰ ਕੌਣ ਹੈ? ਹਜ਼ੂਰ ਨੇ ਲੋਕਾਂ ਦੇ ਸਾਹਮਣੇ ਕਿਹਾ, ਮਰਦਾਨਾ ਮੇਰਾ ਭਾਈ ਹੈ। ਨਾਮ ਪਿਆ ਭਾਈ ਮਰਦਾਨਾ। ਔਰ ਉੱਚੀ ਆਵਾਜ਼ ਵਿੱਚ ਪਹਿਲੀ ਸਦਾ ਦਿੱਤੀ ਕਿ ਨੀਚਾਂ ਅੰਦਰ ਨੀਚ ਜਾਤ। ਕਿੱਥੇ ਤ੍ਰੇਤੇ ਵਿੱਚ ਸੰਬੂਕ ਰਿਸ਼ੀ ਭਗਤੀ ਕਰਦਾ, ਰਾਮਚੰਦਰ ਮਾਰ ਦਿੰਦੇ ਨੇ।
ਕਿੱਥੇ ਪਾਤਸ਼ਾਹ ਆਪ ਰੱਬ ਨੇ ਕਲਯੁਗ ਵਿੱਚ ਤੇ ਜਾ ਕੇ ਭਾਈ ਮਰਦਾਨੇ ਨਾਲ ਮਿੱਤਰਤਾ ਪਾਉਂਦੇ ਨੇ, ਉਹਦੇ ਨਾਲ ਬਹਿੰਦੇ ਨੇ, ਸਿੱਧਾ ਕਹਿੰਦੇ ਮਰਦਾਨਾ ਮੇਰਾ ਭਾਈ ਹੈ। ਔਰ ਉੱਚੀ ਆਵਾਜ਼ ਵਿੱਚ ਕਿਹਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਔਰ ਸਾਧ ਸੰਗਤ, ਜਦੋਂ ਪਾਤਸ਼ਾਹ ਦੀ ਉਮਰ ਨੌ ਦਸ ਵਰਿਆਂ ਦੀ ਹੋਈ ਨਾ, ਹੁਣ ਧਾਰਮਿਕ ਕਰਮ ਸ਼ੁਰੂ ਹੋਣਾ ਸੀ। ਸਾਰੀ ਬਰਾਦਰੀ ਸੱਦੀ ਗਈ ਖੱਤਰੀਆਂ ਦੀ, ਰਿਸ਼ਤੇਦਾਰੀ ਸੱਦ ਕੇ ਵੱਡੀ ਦਾਵਤ ਦਿੱਤੀ ਗਈ, ਵੱਡੇ ਪਤੀਲੇ ਧਰ ਦਿੱਤੇ ਗਏ, ਖਾਣਾ ਬਣ ਰਿਹਾ ਹੈ। ਵਕਤ ਹੋਇਆ ਚੌਂਕਾ ਪੂਰਿਆ ਗਿਆ, ਗਾਂ ਦੇ ਗੋਬਰ ਨਾਲ ਚੌਂਕਾ ਸੁੱਚਾ ਕਰ ਦਿੱਤਾ ਗਿਆ। ਪੰਡਤ ਹਰਦਿਆਲ ਆ ਕੇ ਬਹਿ ਗਏ ਨੇ, ਥਾਲੀ ਵਿੱਚ ਰੱਖੇ ਹੋਏ ਸੂਤ ਦੇ ਧਾਗੇ ਨੂੰ ਵੱਟ ਕੇ ਗੰਢਾਂ ਦੇ ਕੇ ਜੰਜੂ ਬਣਾ ਰਹੇ ਨੇ। ਹਜ਼ੂਰ ਉਦੋਂ ਤੱਕ ਬੋਲੇ ਨਹੀਂ ਜਦੋਂ ਸਭ ਲੋਕਾਂ ਦੀ ਭੀੜ ਇਕੱਠੀ ਹੋ ਗਈ। ਹੁਣ ਮੰਤਰ ਪੜ੍ਹ ਕੇ ਪੰਡਤ ਕਹਿੰਦਾ, ਹੇ ਨਾਨਕ, ਲਿਆਓ ਤੁਹਾਡੇ ਗਲ ਵਿੱਚ ਜੰਜੂ ਪਾਈਏ। ਪਾਤਸ਼ਾਹ ਨੇ ਸਭ ਤੋਂ ਪਹਿਲਾਂ ਸਵਾਲ ਕੀਤਾ, ਪੰਡਤ ਜੀ ਤੁਸੀਂ ਜੰਜੂ ਪਾਇਆ? ਕਹਿਣਗੇ ਹਾਂ ਵੇਖ ਆ ਮੈਂ ਪਹਿਨਿਆ ਹੋਇਆ। ਔਰ ਹਜ਼ੂਰ ਮੁਸਕਰਾ ਕੇ ਬੋਲੇ, ਤੁਹਾਡੇ ਜੰਜੂ ਵਿੱਚ ਤੇ ਮੇਰੇ ਜੰਜੂ ਵਿੱਚ ਅੰਤਰ ਕਿਉਂ ਹੈ? ਤੁਹਾਡੇ ਜੰਜੂ ਵਰਗਾ, ਤੁਹਾਡੇ ਜਨੇਊ ਵਰਗਾ ਮੇਰਾ ਜਨੇਊ ਕਿਉਂ ਨਹੀਂ? ਬ੍ਰਾਹਮਣ ਬੋਲਿਆ, ਤੁਸੀਂ ਖੱਤਰੀ ਹੋ, ਅਸੀਂ ਬ੍ਰਾਹਮਣ ਹਾਂ। ਬ੍ਰਾਹਮਣ ਦੇ ਜੰਜੂ ਰੇਸ਼ਮ ਦਾ ਪਾਈਦਾ, ਖੱਤਰੀ ਦੇ ਜੰਜੂ ਸੂਤ ਦਾ ਪਾਈਦਾ। ਤੇ ਪਾਤਸ਼ਾਹ ਨੇ ਕਿਹਾ ਸ਼ੂਦਰ ਦੇ? ਪੰਡਤ ਬੋਲਿਆ, ਤੋਬਾ ਤੋਬਾ, ਰਾਮ ਰਾਮ, ਸ਼ੂਦਰ ਦੇ ਜੰਜੂ ਨਹੀਂ ਪਾਈਦਾ, ਸ਼ੂਦਰ ਧਰਮ ਹੋਣ ਦਾ, ਧਰਮੀ ਹੋਣ ਦਾ ਅਧਿਕਾਰੀ ਨਹੀਂ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਚਨ ਕਹੇ, ਕਹਿੰਦੇ ਪੰਡਤ ਜੀ ਜਿਹੜਾ ਜੰਜੂ ਬੰਦਿਆਂ ਵਿੱਚ ਫਰਕ ਪੈਦਾ ਕਰਿਓ ਜੰਜੂ ਕਾਹਦਾ? ਇਹ ਜਿਹੜਾ ਪਾਣ ਲੱਗੇ ਹੋ ਕੁਝ ਦਿਨਾਂ ਬਾਅਦ ਮੈਲਾ ਹੋ ਜਾਣਾ, ਹੌਲੀ ਹੌਲੀ ਕਮਜ਼ੋਰ ਹੋ ਕੇ ਟੁੱਟ ਜਾਏਗਾ, ਰੱਬ ਦੀ ਦਰਗਾਹ ਤੱਕ ਜਾਏਗਾ ਇਹ। ਪੰਡਤ ਖਾਮੋਸ਼ ਹੋ ਗਿਆ। ਪਾਤਸ਼ਾਹ ਨੇ ਅਗਲਾ ਸਵਾਲ ਕੀਤਾ, ਸਿਰ ਤੋਂ ਪੈਰਾਂ ਤੱਕ ਪੰਡਤ ਹਿੱਲ ਗਿਆ। ਜਦੋਂ ਹਜ਼ੂਰ ਬੋਲੇ, ਮੇਰੇ ਤੋਂ ਪੰਜ ਸਾਲ ਵੱਡੀ ਹੈ ਮੇਰੀ ਭੈਣ ਬੇਬੇ ਨਾਨਕੀ, ਮੈਨੂੰ ਤੇ ਜੰਜੂ ਪਾ ਰਹੇ ਹੋ ਨੌ ਸਾਲ ਦੀ ਉਮਰ ਵਿੱਚ, ਪਰ ਉਹ ਚੌਦਾਂ ਸਾਲ ਦੀ ਬੈਠੀ ਹੈ ਮੇਰੀ ਭੈਣ, ਉਹਦੇ ਜੰਜੂ ਕਿਉਂ ਨਹੀਂ ਪਾਇਆ? ਪੰਡਤ ਬੋਲਿਆ, ਨਹੀਂ, ਸਾਡੇ ਧਰਮ ਵਿੱਚ ਔਰਤ ਦੇ ਜੰਜੂ ਨਹੀਂ ਪਾਇਆ ਜਾਂਦਾ। ਕਿਉਂ? ਔਰਤ ਧਰਮੀ ਨਹੀਂ ਹੋ ਸਕਦੀ, ਔਰਤ ਘੋਰ ਨਰਕ ਦਾ ਦੁਆਰਾ ਹੈ। ਹਜ਼ੂਰ ਨੇ ਉੱਚੀ ਆਵਾਜ਼ ਵਿੱਚ ਕਿਹਾ, ਜਿਹੜਾ ਧਰਮ ਔਰਤ ਤੇ ਮਰਦ ਵਿੱਚ ਫਰਕ ਪਾਉਂਦਾ ਹੈ ਉਹ ਧਰਮ ਧਰਮ ਨਹੀਂ ਹੋ ਸਕਦਾ। ਉਹਦੀ ਕੁੱਖ ਤੋਂ ਜਨਮ ਲੈ ਕੇ ਬੰਦਾ ਧਾਰਮਿਕ ਹੋ ਸਕਦਾ ਹੈ ਤੇ ਔਰਤ ਮਲੀਨ ਕਿਉਂ? ਜਿਹਦੀ ਕੁੱਖ ਤੋਂ ਰਾਜੇ, ਭਗਤ, ਅਵਤਾਰ, ਰਿਸ਼ੀ, ਮੁਨੀ ਜਨਮ ਲੈਂਦੇ ਨੇ। ਪੰਡਤ ਜੀ ਤੁਸੀਂ ਵੀ ਕਿਸੇ ਔਰਤ ਦੀ ਕੁੱਖ ਤੋਂ ਜਨਮ ਲਿਆ। ਸਭ ਖਾਮੋਸ਼ ਹੋ ਗਏ। ਇੱਕ ਵਾਰ ਮਹਿਤਾ ਕਲਿਆਣ ਦਾਸ ਨੂੰ ਉੱਠ ਗਿਆ, ਨਾਨਕ ਚੁੱਪ, ਪੰਡਤ ਮੂਹਰੇ ਤਾਂ ਅਸੀਂ ਨਹੀਂ ਕਦੇ ਬੋਲੇ, ਤੈਨੂੰ ਪਤਾ ਹੈ ਇਹ ਸਾਡੀ ਕੁੱਲ ਦਾ ਗੁਰੂ ਹੈ।
ਪਾਤਸ਼ਾਹ ਨੇ ਫਿਰ ਕਹਿ ਦਿੱਤਾ, ਹਜ਼ੂਰ ਕਹਿੰਦੇ ਚੌਕੜ ਮੁੱਲ ਆਇਆ ਵੇ ਚੌਂਕੇ ਪਾਇਆ। ਆ ਧਾਗਾ ਤੂੰ ਮੁੱਲ ਲਿਆਂਦਾ, ਗੰਢਾਂ ਬੰਨ੍ਹ ਕੇ ਮੇਰੇ ਗਲ 'ਚ ਪਾਉਣ ਲੱਗਾ, ਹੁਣ ਮੰਤਰ ਪੜ੍ਹ ਕੇ ਮੇਰੇ ਕੰਨ 'ਚ ਕਵੇਂਗਾ ਕਿ ਮੈਂ ਤੇਰਾ ਗੁਰੂ ਹੋ ਗਿਆ, ਇਹੀਓ ਕਹਿਣਾ। ਪੰਡਤ ਨੂੰ ਪਸੀਨਾ ਆ ਰਿਹਾ ਸੀ, ਇੰਨੀ ਛੋਟੀ ਉਮਰ ਵਿੱਚ ਕੋਈ ਇੰਨੀਆਂ ਵੱਡੀਆਂ ਗੱਲਾਂ ਕਰ ਰਿਹਾ ਹੈ। ਇਹ ਨਹੀਂ ਸੀ ਪਤਾ ਜਿਹੜਾ ਤੈਨੂੰ ਸਮਝਾ ਰਿਹਾ ਇਹ ਖੁਦ ਰੱਬ ਬੋਲ ਰਿਹਾ। ਇੱਕ ਵਾਰ ਆਖੋ ਸਤਨਾਮ ਸ੍ਰੀ ਸਾਹਿਬ। ਬੋਲੇ ਚੌਕੜ ਮੁੱਲ ਆਇਆ, ਚਾਰ ਕੌਡੀਆਂ ਦਾ ਮੁੱਲ ਲਿਆਂਦਾ ਤਾਂ ਵੈ ਚੌਂਕੇ ਪਾਇਆ, ਸਿੱਖਾ ਕੰਨ ਚੜਾਈ ਆ ਗੁਰ ਬਾਹਮਣ ਥੀਆ, ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਕਹਿੰਦੇ ਇਹ ਵੀ ਝੜ ਜਾਣਾ, ਤੂੰ ਵੀ ਮਰ ਜਾਣਾ, ਮੈਂ ਤਾਂ ਬਿਨਾਂ ਤੱਗ ਤੋਂ ਚਲਾ ਗਿਆ ਫਿਰ ਉੱਥੇ। ਪੰਡਤ ਖਾਮੋਸ਼ ਹੋ ਗਿਆ। ਜਿਹੜੀ ਗੱਲ ਹਜ਼ੂਰ ਨੇ ਕਹੀ, ਕਹਿਣ ਲੱਗੇ ਮੈਂ ਜੰਜੂ ਪਾਉਣ ਤੋਂ ਇਨਕਾਰੀ ਨਹੀਂ, ਪਰ ਜੇ ਆਹ ਗੁਣਾਂ ਵਾਲਾ ਹੈ ਤਾਂ ਪਾ ਦੇ। ਕਹਿੰਦੇ ਕਿਹੜਾ? ਹਜ਼ੂਰ ਕਹਿੰਦੇ ਦਇਆ ਕਪਾਹ ਸੰਤੋਖ ਸੂਤ, ਪੜੋ ਯਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹੈ ਤਾਂ ਭਾਂਡੇ ਘੱਤ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਪੰਡਤ ਹਰਦਿਆਲ ਦੇ ਹੱਥ ਜੁੜ ਗਏ। ਉਹਨੇ ਕੋਲ ਸੱਦ ਕੇ ਕਿਹਾ, ਮਹਿਤਾ ਕਲਿਆਣ ਦਾਸ, ਤੇਰੇ ਨਾਨਕ ਨੂੰ ਜੰਜੂ ਦੀ ਜ਼ਰੂਰਤ ਨਹੀਂ, ਜਿਹੜਾ ਜੰਜੂ ਇਹ ਦੱਸ ਰਿਹਾ ਉਹ ਤਾਂ ਮੈਨੂੰ ਵੀ ਅੱਜ ਸਮਝ ਪਿਆ। ਪਾਤਸ਼ਾਹ ਨੇ ਕਿਹਾ, ਪੰਡਤ ਜੀ ਤੁਸੀਂ ਲੋਕਾਂ ਨਾਲ ਧੋਖਾ ਕਰਦੇ ਹੋ, ਫਰਾਡ ਕਰਦੇ ਹੋ, ਤੁਹਾਡੇ ਅੰਦਰ ਦਇਆ ਵਾਲਾ ਜੰਜੂ ਚਾਹੀਦਾ। ਜੇ ਦਇਆ ਦੀ ਕਪਾਹ ਦਾ ਬਣਿਆ ਹੈ ਤਾਂ ਪਾ ਦਿਓ, ਜੇ ਧਰਮੀ ਹੋ ਕੇ ਦਇਆ ਨਹੀਂ ਆਉਣੀ ਫਿਰ ਜੰਜੂ ਪਾਉਣ ਦਾ ਕੀ ਫਾਇਦਾ? ਜੇ ਜੰਜੂ ਪਾ ਕੇ ਸੰਤੋਖ ਨਹੀਂ ਪੈਦਾ ਹੋਇਆ, ਜੇ ਜੰਜੂ ਪਹਿਨ ਕੇ ਜੱਤ ਦੀਆਂ ਗੰਢਾਂ ਨਹੀਂ ਵੱਜੀਆਂ, ਅਜੇ ਵੀ ਮਨ ਵਿਕਾਰੀ ਹੈ, ਅਜੇ ਵੀ ਤੂੰ ਵਿਕਾਰਾਂ ਵੱਲ ਦੌੜਦਾ, ਫਿਰ ਜੱਤ ਤੇ ਸੱਤ ਹੈ ਹੀ ਨਹੀਂ, ਫਿਰ ਕਾਹਦੇ ਵਾਸਤੇ ਪਾਇਆ? ਸਾਧ ਸੰਗਤ ਇਹ ਯਾਦ ਰੱਖਿਓ, ਕੱਲਾ ਪਾਤਸ਼ਾਹ ਜੰਜੂ ਨੂੰ ਨਹੀਂ ਕਹਿ ਰਹੇ, ਅੱਜ ਉਹ ਸਾਰੀਆਂ ਗੱਲਾਂ ਸਾਡੇ ਤੇ ਲਾਗੂ ਹੋਣਗੀਆਂ। ਸਿੱਖਾ ਜੰਜੂ ਵਾਂਗ ਕਿਰਪਾਨ ਤੇ ਤੂੰ ਵੀ ਭਾਈ ਐ, ਜੇ ਤੇਰੇ ਜੀਵਨ ਵਿੱਚ ਜੱਤ ਤੇ ਸੱਤ ਨਹੀਂ, ਤੇਰਾ ਪਹਿਨਿਆ ਹੋਇਆ ਗਾਤਰਾ ਵੀ ਤੇਰੇ ਤੇ ਸਵਾਲ ਪੈਦਾ ਕਰਦਾ ਹੈ। ਇਹ ਕਿਸੇ ਦੂਜੇ ਨੂੰ ਨਹੀਂ ਕਹਿਣਾ, ਅਸੀਂ ਆਪਣੇ ਆਪ ਤੇ ਵੀ ਸਮਝਣਾ। ਜੇ ਜੱਤ ਤੇ ਸੱਤ ਦੀਆਂ ਗੰਢਾਂ ਨਹੀਂ, ਦਇਆ ਤੇ ਸੰਤੋਖ ਨਹੀਂ, ਤੁਸੀਂ ਧਰਮੀ। ਇੱਕ ਨੁਕਤਾ ਹੋਰ ਧਿਆਨ ਵਿੱਚ ਰੱਖਿਓ, ਜਿਹਦੇ ਅੰਦਰ ਦਇਆ ਨਹੀਂ ਨਾ ਪੈਦਾ ਹੋਈ, ਉਹ ਧਰਮੀ ਹੋਏ ਨਹੀਂ ਸਕਦਾ। ਦਇਆ ਕੀ ਹੈ? ਦੂਜੇ ਦਾ ਦੁੱਖ ਵੇਖ ਕੇ ਤੁਹਾਡਾ ਦਿਲ ਪਿਘਲ ਜਾਣਾ ਚਾਹੀਦਾ ਹੈ।
ਜੇ ਕਿਸੇ ਗੁਆਂਢੀ ਦੇ ਦੁੱਖ ਵਿੱਚ ਖੁਸ਼ੀ ਮਨਾ ਰਹੇ ਹੋ ਨਾ, ਵੀ ਚੰਗੀ ਗੱਲ ਹੈ, ਆਪਾਂ ਧਰਮੀ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਲੋਕਾਂ ਕੋਲੋਂ ਛੁਪਾ ਕੇ ਖੁਸ਼ੀ ਮਨਾਉਣਾ, ਪਰ ਰੱਬ ਨੂੰ ਤੇਰੇ ਅੰਦਰ ਦੀ ਨੀਅਤ ਦਾ ਪਤਾ ਹੈ, ਤੂੰ ਕਿਸੇ ਦੇ ਦੁੱਖ ਵਿੱਚ ਖੁਸ਼ ਹੋ ਰਿਹਾ। ਉਹ ਬੰਦੇ ਨੂੰ ਨਿੰਦਕ ਕਿਹਾ। ਕਈ ਵਾਰ ਬੰਦੇ ਪਤਾ ਕਿਹੋ ਜਿਹੇ ਹੁੰਦੇ, ਤੁਹਾਨੂੰ ਮੂੰਹ ਤੇ ਅਫਸੋਸ ਕਰਨਗੇ, ਬਹੁਤ ਮਾੜਾ ਹੋਇਆ ਯਾਰ, ਤੇਰੇ ਨਾਲ ਧੱਕਾ ਹੋਇਆ, ਵੈਸੇ ਇਦਾਂ ਹੋਣਾ ਨਹੀਂ ਸੀ ਚਾਹੀਦਾ, ਉਹਨੇ ਤੇਰੇ ਨਾਲ ਗਲਤ ਕੀਤਾ। ਮੂੰਹ ਤੇ ਅਫਸੋਸ ਜ਼ਾਹਰ ਕਰਨਗੇ। ਮਾੜਾ ਜਿਹਾ ਮੂੰਹ ਘੁੰਮਿਆ ਨਹੀਂ, ਪਿੱਠ ਪਿੱਛੇ ਕਹਿਣਗੇ ਚੰਗਾ ਹੋਇਆ ਵੀ ਬੜਾ ਚੰਮਲਿਆ ਫਿਰਦਾ ਸੀ, ਇਦਾਂ ਹੀ ਹੋਣਾ ਚਾਹੀਦਾ ਸੀ। ਔਰ ਬਾਦਸ਼ਾਹ ਕਹਿੰਦੇ ਉਹ ਬੰਦਾ ਨਿੰਦਕ ਹੈ, ਜੋ ਦੇਖੈ ਛਿਦਰ ਤੋਂ ਨਿੰਦਕੋ ਮਾਹੈ, ਭਲੋ ਦੇਖ ਦੁੱਖ ਭਰੀਐ। ਤੂੰ ਕਿਸੇ ਦੀਆਂ ਔਗਣ ਵੇਖ ਕੇ, ਪਾਪ ਵੇਖ ਕੇ ਖੁਸ਼ ਹੋ ਰਿਹਾ ਵੀ ਠੀਕ ਹੋਇਆ। ਦਇਆ ਦਾ ਅਰਥ ਹੈ ਦੂਜੇ ਦਾ ਦੁੱਖ ਵੇਖ ਕੇ ਦਿਲ ਪਿਘਲ ਜਾਣਾ ਚਾਹੀਦਾ। ਜੇ ਆਪਣੇ ਘਰ ਦਾ ਕੂੜਾ ਕੱਢ ਕੇ ਗੁਆਂਢੀਆਂ ਮੂਹਰੇ ਸਵੇਰੇ ਲਾਉਣਾ, ਗੁਰਦੁਆਰੇ ਝਾੜੂ ਫੇਰਨ ਦਾ ਕੋਈ ਫਾਇਦਾ ਨਹੀਂ। ਗੁੱਸਾ ਨਾ ਕਰਿਓ। ਜੇ ਆਪਣੇ ਘਰ ਦਾ ਕੂੜਾ ਕੱਢ ਕੇ ਸਵੇਰੇ ਗੁਆਂਢੀਆਂ ਮੂਹਰੇ ਲਾਉਣਾ, ਗੁਰਦੁਆਰੇ ਝਾੜੂ ਫੇਰਨ ਦਾ ਕੋਈ ਫਾਇਦਾ ਨਹੀਂ। ਉਹ ਸੱਜਣਾ, ਜੇ ਤੂੰ ਦੂਜਿਆਂ ਦੀਆਂ ਫਸਲਾਂ ਵੇਖ ਕੇ ਸੜਨਾ ਵੀ ਇਹਦੀ ਜ਼ਿਆਦਾ ਨਿਕਲੀ ਹੈ, ਤੂੰ ਗੁਰਦੁਆਰੇ ਚੜਾ ਰਿਹਾ, ਤੈਨੂੰ ਕੋਈ ਫਾਇਦਾ ਨਹੀਂ। ਅੰਦਰ ਦਇਆ ਨਹੀਂ ਤੇਰੇ ਪੈਦਾ ਹੋਈ। ਦਇਆ ਪੈਦਾ ਹੋਣੀ ਚਾਹੀਦੀ, ਦੂਜੇ ਦਾ ਦੁੱਖ ਵੇਖ ਕੇ ਦਿਲ ਪਿਘਲ ਜਾਣਾ ਚਾਹੀਦਾ। ਇਹੀਓ ਗੱਲ ਪਾਤਸ਼ਾਹ ਨੇ ਪੰਡਤ ਨੂੰ ਕਹੀ, ਦਇਆ ਕਪਾਹ ਸੰਤੋਖ ਸੂਦ। ਜਦੋਂ ਉਹ ਗੱਲ ਮੁਸਲਮਾਨ ਤੇ ਆਈ, ਉਦੋਂ ਵੀ ਉਹੀਓ ਗੱਲ ਕਹੀ, ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ। ਤੇਰਾ ਦਿਲ ਮੋਮ ਵਰਗਾ ਨਰਮ ਚਾਹੀਦਾ। ਮੋਮ ਪਤਾ ਕਿਉਂ? ਮੋਮਬੱਤੀ ਦੇ ਲਾਗੇ ਅੱਗ ਬਾਲ ਦਿਓ, ਮੋਮ ਪਿਘਲਣ ਲੱਗ ਪੈਂਦਾ। ਤੇਰੇ ਗੁਆਂਢ ਵਿੱਚ ਦੁੱਖ ਹੋਵੇ, ਤੇਰਾ ਦਿਲ ਪਿਘਲ ਜਾਣਾ ਚਾਹੀਦਾ। ਜੇ ਕਿਸੇ ਦੇ ਦੁੱਖ ਵਿੱਚ ਖੁਸ਼ੀ ਮਨਾ ਰਹੇ ਹੈ।